ਮਹਾਤਮਾ ਗਾਂਧੀ ਜੀ ਨੇ ਜਿਸ ਭਾਰਤ ਦਾ ਸੁਪਨਾ ਦੇਖਿਆ ਸੀ,
ਮਹਾਤਮਾ ਗਾਂਧੀ ਜੀ ਨੇ ਜਿਸ ਭਾਰਤ ਦਾ ਸੁਪਨਾ ਦੇਖਿਆ ਸੀ,
ਉਸ ਵਿੱਚ ਸਿਰਫ ਰਾਜਨੀਤਿਕ ਆਜ਼ਾਦੀ ਹੀ ਨਹੀਂ,
ਉਸ ਵਿੱਚ ਸਿਰਫ ਰਾਜਨੀਤਿਕ ਆਜ਼ਾਦੀ ਹੀ ਨਹੀਂ,
ਬਲਕਿ ਇੱਕ ਸਾਫ਼ ਸੁਥਰੇ ਅਤੇ ਵਿਕਸਿਤ ਦੇਸ਼ ਦੀ ਕਲਪਨਾ ਸੀ।
ਬਲਕਿ ਇੱਕ ਸਾਫ਼ ਸੁਥਰੇ ਤੇ ਵਿਕਸਿਤ ਦੇਸ਼ ਦੀ ਕਲਪਨਾ ਸੀ।
ਮਹਾਤਮਾ ਗਾਂਧੀ ਨੇ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਤੋੜ ਕੇ
ਮਹਾਤਮਾ ਗਾਂਧੀ ਨੇ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਤੋੜ ਕੇ ਭਾਰਤ ਮਾਤਾ ਨੂੰ ਆਜ਼ਾਦ ਕਰਵਾਇਆ।
ਭਾਰਤ ਮਾਤਾ ਨੂੰ ਆਜ਼ਾਦ ਕਰਵਾਇਆ। ਹੁਣ ਸਾਡਾ ਫਰਜ਼ ਹੈ ਭਾਰਤ ਮਾਤਾ ਦੀ ਸੇਵਾ ਕਰੀਏ।
ਗੰਦਗੀ ਨੂੰ ਦੂਰ ਕਰਕੇ ਭਾਰਤ ਮਾਤਾ ਦੀ ਸੇਵਾ ਕਰੀਏ।
ਮੈਂ ਸਹੁੰ ਲੈਂਦਾ ਹਾਂ ਕਿ ਮੈਂ ਖੁਦ ਸਫਾਈ ਪ੍ਰਤੀ ਵਚਨਬੱਧ ਰਹਾਂਗਾ ਅਤੇ ਇਸ ਲਈ ਸਮਾਂ ਦਿਆਂਗਾ।
ਮੈਂ ਸਹੁੰ ਲੈਂਦਾ ਹਾਂ ਮੈਂ ਖੁਦ ਸਫਾਈ ਪ੍ਰਤੀ ਵਚਨਬੱਧ ਰਹਾਂਗਾ ਅਤੇ ਇਸ ਲਈ ਸਮਾਂ ਦਿਆਂਗਾ।
ਮੈਂ ਸਫਾਈ ਲਈ ਨਾ ਆਪ ਗੰਦ ਪਾਵਾਂਗਾ ਅਤੇ ਨਾ ਹੀ ਕਿਸੇ ਹੋਰ ਨੂੰ ਪਾਉਣ ਦਿਆਂਗਾ।
ਜਿਵੇਂ ਕਿ ਹਫ਼ਤੇ 2 ਘੰਟੇ ਸਫਾਈ ਲਈ
ਸਭ ਤੋਂ ਪਹਿਲਾਂ ਮੈਂ ਸਫਾਈ ਦੀ ਇਸ ਮੁਹਿੰਮ
ਸਭ ਤੋਂ ਪਹਿਲਾਂ ਮੈਂ ਸਫਾਈ ਦੀ ਮੁਹਿੰਮ
ਨੂੰ ਆਪਣੇ ਆਪ ਤੋਂ ਸ਼ੁਰੂ ਕਰਾਂਗਾ।
ਨੂੰ ਆਪਣੇ ਆਪ ਤੋਂ ਸ਼ੁਰੂ ਕਰਾਂਗਾ।
ਆਪਣੇ ਪਰਿਵਾਰ ਤੋਂ, ਆਪਣੇ ਇਲਾਕੇ, ਆਪਣੇ ਪਿੰਡ, ਅਤੇ ਆਪਣੇ ਕੰਮ ਦੇ ਸਥਾਨ ਤੋਂ ਸ਼ੁਰੂ ਕਰਾਂਗਾ।
ਆਪਣੇ ਪਰਿਵਾਰ ਤੋਂ, ਆਪਣੇ ਇਲਾਕੇ, ਆਪਣੇ ਪਿੰਡ ਅਤੇ ਆਪਣੇ ਕੰਮ ਦੇ ਸਥਾਨ ਤੋਂ ਸ਼ੁਰੂ ਕਰਾਂਗਾ।
ਮੈਂ ਮੰਨਦਾ ਹਾਂ ਕਿ ਦੁਨੀਆ ਦੇ ਜਿਹੜੇ ਦੇਸ਼ ਸਾਫ਼ ਸੁਥਰੇ ਹਨ, ਉਹ ਸਿਰਫ ਇਸ ਲਈ ਹਨ ਕਿਉਂਕਿ ਉਹਨਾਂ ਦੇ ਨਾਗਰਿਕ ਨਾ ਗੰਦ ਪਾਉਂਦੇ ਹਨ ਅਤੇ ਨਾ ਹੀ ਪਾਉਣ ਦਿੰਦੇ ਹਨ।
ਮੈਂ ਮੰਨਦਾ ਹਾਂ ਕਿ ਦੁਨੀਆ ਦੇ ਜਿਹੜੇ ਦੇਸ਼ ਸਾਫ਼ ਸੁਥਰੇ ਹਨ, ਉਹ ਸਿਰਫ ਇਸ ਲਈ ਹਨ ਕਿਉਂਕਿ ਉਹਨਾਂ ਦੇ ਨਾਗਰਿਕ ਨਾ ਗੰਦ ਪਾਉਂਦੇ ਹਨ ਅਤੇ ਨਾ ਹੀ ਪਾਉਣ ਦਿੰਦੇ ਹਨ।
ਮੈਂ ਪਿੰਡ ਪਿੰਡ ਤੇ ਗਲੀ ਗਲੀ ਸਵੱਛ ਭਾਰਤ ਮਿਸ਼ਨ ਦਾ ਸੁਨੇਹਾ ਦੇਵਾਂਗਾ।
ਮੈਂ ਪਿੰਡ ਪਿੰਡ ਤੇ ਗਲੀ ਗਲੀ ਸਵੱਛ ਭਾਰਤ ਮਿਸ਼ਨ ਦਾ ਸੁਨੇਹਾ ਦੇਵਾਂਗਾ।
ਮੈਂ ਅੱਜ ਤੋਂ ਸਹੁੰ ਲੈ ਰਿਹਾ ਹਾਂ।
ਮੈਂ ਅੱਜ ਤੋਂ ਸਹੁੰ ਲੈ ਰਿਹਾ ਹਾਂ।
ਮੈਂ 100 ਹੋਰ ਲੋਕਾਂ ਨੂੰ ਨੂੰ ਵੀ ਇਹ ਸਹੁੰ ਲੈਣ ਲਈ ਪ੍ਰੇਰਿਤ ਕਰਾਂਗਾ।
ਮੈਂ 100 ਹੋਰ ਲੋਕਾਂ ਨੂੰ ਮੈਂ ਸਹੁੰ ਲੈਣ ਲਈ ਪ੍ਰੇਰਿਤ ਕਰਾਂਗਾ।
ਅਤੇ ਉਹਨਾਂ ਨੂੰ ਮੇਰੀ ਤਰ੍ਹਾਂ ਸਫਾਈ ਲਈ 100 ਘੰਟੇ ਦੇਣ ਲਈ ਉਤਸ਼ਾਹਿਤ ਕਰਾਂਗਾ।
ਅਤੇ ਉਹਨਾਂ ਨੂੰ ਮੇਰੀ ਤਰ੍ਹਾਂ ਸਫਾਈ ਲਈ 100 ਘੰਟੇ ਦੇਣ ਲਈ ਉਤਸ਼ਾਹਿਤ ਕਰਾਂਗਾ।
ਮੈਨੂੰ ਯਕੀਨ ਹੈ ਕਿ ਸਫਾਈ ਵੱਲ ਸਹੁੰ ਚੁੱਕਦਿਆਂ ਮੇਰਾ ਹਰ ਕਦਮ ਮੇਰੇ ਭਾਰਤ ਦੇਸ਼ ਨੂੰ ਸਾਫ਼ ਸੁਥਰਾ ਬਣਾਉਣ ਵਿੱਚ ਸਹਾਇਕ ਹੋਵੇਗਾ।
ਮੈਨੂੰ ਯਕੀਨ ਹੈ ਸਫਾਈ ਵੱਲ ਸਹੁੰ ਚੁੱਕਦਿਆਂ ਮੇਰਾ ਹਰ ਕਦਮ ਮੇਰੇ ਭਾਰਤ ਦੇਸ਼ ਨੂੰ ਸਾਫ਼ ਸੁਥਰਾ ਬਣਾਉਣ ਵਿੱਚ